ਤਾਂ ਭਾਰਤ ਦੇ ਲੀਡਰਾਂ ਦੇ ਵੱਲੋਂ ਓਲੰਪੀਅਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਜਾ ਰਿਹਾ। ਹਰੇਕ ਪਾਰਟੀ ਦੇ ਲੀਡਰ ਜਿਹੜੇ ਆ ਮਿਲ ਰਹੇ ਆ ਤੇ ਅੱਜ ਸੀਐਮ ਹਾਊਸ punjab ਪਹੁੰਚੇ ਨੇ। ਦੱਸ ਦਈਏ ਕਿ ਮਨੂ ਭਾਕਰ ਚੰਡੀਗੜ੍ਹ ਵਿਖੇ ਉਹਨਾਂ ਦੇ ਵੱਲੋਂ ਮੁਲਾਕਾਤ ਕੀਤੀ ਗਈ ਹੈ। ਪਹਿਲਾਂ ਸੀਐਮ ਹਾਊਸ ਹਰਿਆਣਾ ਦੇ ਵਿੱਚ ਨਾਇਬ ਸੈਣੀ ਹੋਣਾ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਹੁਣ ਸੀਐਮ ਮਾਨ ਦੇ ਨਾਲ ਜਿਹੜਾ ਮੁਲਾਕਾਤ ਕੀਤੀ ਗਈ ਹੈ। ਮਨੂ ਭਾਕਰ ਜਿਨ੍ਹਾਂ ਨੇ ਸ਼ੂਟਿੰਗ ਦੇ ਵਿੱਚ ਬ੍ਰੌਂਜ਼ ਮੈਡਲ ਜਿੱਤੇ, ਉਹ ਵੀ ਇੱਕ ਨਹੀਂ ਸਗੋਂ ਦੋ ਦੋ ਬ੍ਰੌਂਜ਼ ਮੈਡਲ ਜਿਹੜੇ ਆ ਜਿੱਤੇ ਆ। ਤਾਂ ਦੱਸ ਦਈਏ ਕਿ ਲਗਾਤਾਰ ਜਦੋਂ ਦੇ ਮਨੂ ਭਾਕਰ ਆਏ ਨੇ ਇੰਡੀਆ ਦੇ ਵਿੱਚ ਤਾਂ ਉਹਨਾਂ ਦੇ ਵੱਲੋਂ ਵੱਖ-ਵੱਖ ਲੀਡਰ ਜਿਹੜੇ ਉਹਨਾਂ ਦੇ ਨਾਲ ਮੁਲਾਕਾਤਾਂ ਕਰ ਰਹੇ, ਉਹਨਾਂ ਦਾ ਸਵਾਗਤ ਕਰ ਰਹੇ ਨੇ, ਤਾਂ ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਜਾ ਰਹੀ ਹੈ। ਪਹਿਲਾਂ ਦਿੱਲੀ ਪਹੁੰਚਦੇ ਆ ਤੇ ਉਸ ਤੋਂ ਬਾਅਦ ਅਮਿਤ ਸ਼ਾਹ ਹੋਣਾ ਨੂੰ ਮਿਲਦੇ ਨੇ, ਸੋਨੀਆ ਗਾਂਧੀ ਨੂੰ ਮਿਲਦੇ ਨੇ, ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਹੋਣਾ ਨਾਲ ਮੁਲਾਕਾਤ ਕਰਦੇ ਤੇ ਹੁਣ ਜਿਹੜਾ ਹਰਿਆਣਾ ਦੇ ਸੀਐਮ ਨਾਇਬ ਸੈਣੀ ਨਾਲ ਮੁਲਾਕਾਤ ਕੀਤੀ ਪਹਿਲਾਂ ਅੱਜ ਹੀ ਤੇ ਹੁਣ ਸੀਐਮ ਭਗਵੰਤ ਸਿੰਘ ਮਾਨ punjab ਦੇ ਸੀਐਮ ਨਾਲ ਜਿਹੜਾ ਮੁਲਾਕਾਤ ਕਰ ਰਹੇ ਨੇ ਤੇ punjab ਦੇ ਸੀਐਮ ਹਾਊਸ ਪਹੁੰਚੇ ਹੋਏ ਨੇ ਮਨੂ ਭਾਕਰ ਆਪਣੀ ਫੈਮਿਲੀ ਦੇ ਨਾਲ, ਆਪਣੇ ਪਰਿਵਾਰ ਦੇ ਨਾਲ ਤੇ ਸੀਐਮ ਮਾਨ ਵੀ ਜਿਹੜੇ ਆ ਦੇਖ ਸਕਦੇ ਹੋ ਆਪਣੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਹੋਣਾ ਦੇ ਨਾਲ ਹਾਜ਼ਰ ਨੇ। ਦੋਨੇ ਜਿਹੜੇ ਆ ਮਨੂ ਭਾਕਰ ਹੋਣਾ ਦਾ ਸਵਾਗਤ ਦੋਨਾਂ ਦੇ ਵੱਲੋਂ ਕੀਤਾ ਗਿਆ, ਬੁੱਕੇ ਦੇ ਕੇ ਤੇ ਹੌਸਲਾ ਅਫਜ਼ਾਈ ਕੀਤੀ ਗਈ ਤੇ ਨਾਲ ਹੀ ਜਿਹੜਾ ਉਹਨਾਂ ਨੂੰ ਮੁਬਾਰਕਾਂ ਦਿੱਤੀਆਂ ਗਈਆਂ ਤੇ ਪੂਰੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਗਈ, ਕਿਉਂਕਿ ਜਿਵੇਂ ਸੀਐਮ ਮਾਨ ਹਰੇਕ ਇੰਟਰਵਿਊ ਦੇ ਵਿੱਚ ਕਹਿੰਦੇ ਨੇ ਕਿ ਮੈਂ ਬਹੁਤ ਵੱਡਾ ਸਪੋਰਟਸ ਲਵਰ ਹਾਂ, ਤਾਂ ਉਹੀ ਗੱਲ ਜਿਹੜੀ ਹੈ ਨਜ਼ਰ ਆ ਰਹੀ ਹੈ। ਮਨੂ ਭਾਕਰ ਦੇ ਨਾਲ ਜਿਹੜਾ ਗੱਲਬਾਤ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਮਨੂ ਭਾਕਰ ਨੇ ਓਲੰਪਿਕ ਦੇ ਵਿੱਚ ਜਿਹੜਾ ਲੋਹਾ ਮਨਵਾਇਆ ਗਾ, ਦੋ ਬ੍ਰਾਊਨਜ਼ ਮੈਡਲ ਜਿਹੜੇ ਆ ਆਪਣੇ ਝੋਲੀ ਪਾਏ ਨੇ ਤੇ ਭਾਰਤ ਦੀ ਝੋਲੀ ਪਾਏ ਨੇ। ਹਾਲਾਂਕਿ ਓਲੰਪਿਕ ਦੇ ਵਿੱਚ ਭਾਰਤ ਦੇ ਕੁੱਲ 117 ਜਿਹੜੇ ਖਿਡਾਰੀ ਗਏ, ਉਹਨਾਂ ਦੇ ਵਿੱਚੋਂ ਜਿਨ੍ਹਾਂ ਜਿਨ੍ਹਾਂ ਨੇ ਮੈਡਲ ਜਿੱਤਿਆ ਉਹਨਾਂ ਦਾ ਭਰਵਾਂ ਸਵਾਗਤ ਜਿਹੜਾ ਕੀਤਾ ਜਾ ਰਿਹਾ। ਤਾਂ ਮਨੂ ਭਾਕਰ ਜੋ ਕਿ ਹੁਣ ਸੀਐਮ ਭਗਵੰਤ ਸਿੰਘ ਮਾਨ ਹੋਣਾ ਦੀ ਰਿਹਾਇਸ਼ ਸੀਐਮ ਹਾਊਸ ਵਿਖੇ ਪਹੁੰਚਿਆ, ਉਹਨਾਂ ਦਾ ਪੂਰਾ ਪਰਿਵਾਰ ਪਹੁੰਚਿਆ, ਦੇਖ ਸਕਦੇ ਹੋ ਤੁਸੀਂ। ਤੇ ਸੀਐਮ ਮਾਨ ਦੇ ਪਤਨੀ ਗੁਰਪ੍ਰੀਤ ਕੌਰ ਵੀ ਜਿਹੜੇ ਨਾਲ ਬਿਰਾਜਮਾਨ ਨਜ਼ਰ ਆ ਰਹੇ ਆ। ਦੋਨੇ ਜਿਹੜੇ ਹੈ ਸਵਾਗਤ ਕਰ ਰਹੇ ਨੇ ਮਨੂ ਭਾਕਰ ਦਾ, ਕਿਉਂਕਿ ਇੱਕ ਚੈਂਪੀਅਨ ਕੁੜੀ ਹੈ, ਇੰਨੀ ਪੋਪੂਲੇਸ਼ਨ ਦੇ ਵਿੱਚੋਂ ਜਾ ਕੇ ਜਿਹੜਾ ਹੈਗਾ ਉਸਨੇ ਆਪਣੀ ਮਿਹਨਤ ਦਾ ਸ਼ੂਟਿੰਗ ਦੇ ਵਿੱਚ ਲੋਹਾ ਅਜਮਾਇਆ, ਜਿਸ ਤੋਂ ਬਾਅਦ ਮੈਡਲ ਆਪਣੇ ਝੋਲੀ ਪਾਇਆ ਤੇ ਸਾਰਾ ਭਾਰਤ ਜਿਹੜਾ ਪ੍ਰਾਊਡ ਮਹਿਸੂਸ ਕਰ ਰਿਹਾ। ਬ੍ਰੌਂਜ ਮੈਡਲ ਜਿੱਤਿਆ ਹੈਗਾ ਮਨੂ ਭਾਕਰ ਹੋਣਾ ਨੇ। ਇੱਕ ਸਰਬਜੋਤ ਦੇ ਨਾਲ ਜੁਆਇੰਟ ਜਿਹੜਾ ਮੁਕਾਬਲਾ ਸੀ ਉਸ ਦੇ ਵਿੱਚ ਜਿੱਤਿਆ ਤੇ ਦੂਜਾ ਜੇ ਗੱਲ ਕਰੀ ਤਾਂ ਇੰਡੀਵਿਜੂਅਲੀ ਜਿਹੜਾ ਉਹਨਾਂ ਨੇ ਇੱਕ ਬ੍ਰੌਂਜ ਮੈਡਲ ਹਾਸਲ ਕੀਤਾ। ਤਾਂ ਦੇਖ ਸਕਦੇ ਹੋ ਤੁਸੀਂ ਹੁਣ ਜਿਹੜਾ ਮੁਲਾਕਾਤ ਕੀਤੀ ਗਈ ਹੈ ਸੀਐਮ ਮਾਨ ਦੇ ਨਾਲ ਸੀਐਮ ਰਿਹਾਇਸ਼ ਦੇ ਉੱਪਰ ਜਾ ਕੇ ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਬੁੱਕਿਆਂ ਦੇ ਨਾਲ ਸਵਾਗਤ ਕੀਤਾ ਗਿਆ।